ਡੀਜੀਪੀ ਸਾਹਿਬ ਸ੍ਰੀ ਗੌਰਵ ਜਾਦਵ ਆਈਪੀਐਸ ਡੀਜੀਪੀ ਪੰਜਾਬ ਔਰ ਸ੍ਰੀ ਸੰਦੀਪ ਮਾਲਕ ਆਈਪੀਐਸ ਐਸਐਸਪੀ ਸ਼ਾਰਪੁਰ ਦੀ ਰਹਿਮਾਈ ਤਹਿਤ ਜਿਹੜੀ ਅੱਜ ਆਪਾਂ ਕਾਨਫਰੰਸ ਕਰ ਰਹੇ ਆ ਇਹ ਜੋ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਡਰਾਈਵ ਚਲਾਈ ਹੋਈ ਆ ਉਹਦੇ ਵਿੱਚ ਸਬ ਡਿਵੀਜ਼ਨ ਜਿਹੜੀ ਆ ਰੂਲਰ ਵੱਲੋਂ ਸ਼੍ਰੀ ਦਿਨਿੰਦਰ ਸਿੰਘ ਡੀਐਸਪੀ ਦੀ ਰਹਿਮਾਈ ਹੇਠ ਮਿਤੀ 1425 ਨੂੰ ਸੈਦਲਜੀਤ ਕੁਮਾਰ ਦਲਜੀਤ ਸਿੰਘ ਸਮੇਤ ਜਿਹੜੇ ਪੁਲਿਸ ਪਾਰਟੀ ਵੱਲੋਂ ਡੱਲੇਵਾਲ ਮੋੜ ਤੇ ਜਿਹੜਾ ਨਾਕਾ ਲਾਇਆ ਹੋਇਆ ਸੀ ਉਹਦੇ ਵਿੱਚ ਜਿਹੜੇ ਆ ਅ ਪਰਮਜੀਤ ਸਿੰਘ ਸਨੋ ਅਕਬਾਲ ਸਿੰਘ ਵਾਸੀ ਮਲਾਪਨਗਰ ਮਾਲਟੌਨ ਅਤੇ ਸਾਦਕ ਮੁਹੰਮਦ ਉਸ ਅੰਡਾ ਸਨੋ ਤਾਜ ਮੁਹੰਮਦ ਵਾਸੀ ਪਿੰਡ ਸਤੌਰ ਥਾਣਾ ਹਰਿਆਣਾ ਨੂੰ ਜਿਹੜਾ ਉਹਨਾਂ ਨੂੰ ਨਸ਼ੀਲੇ ਪਦਾਰਥਾਂ 'ਚ ਜਿਹੜਾ ਕਾਬੂ ਕੀਤਾ ਆ ਅ ਜਿਨ੍ਹਾਂ ਪਾਸੋਂ 56 ਗ੍ਰਾਮ ਜਿਹੜਾ ਨਸ਼ੀਲਾ ਪਦਾਰਥ ਬਰਾਮਦ ਹੋਇਆ ਜਿਹੜੇ ਲੜੀ ਦੇ ਤਹਿਤ ਜਿਹੜਾ ਉਹਨਾਂ ਦੇ ਖਿਲਾਫ ਉਹਦਾ ਮੁਕੱਦਮਾ ਨੰਬਰ 43 ਮਿਤੀ 1/4/25 ਅੰਡਰ ਸੈਕਸ਼ਨ 22 ਕਾਰਟ 85 ਪੀ ਐਸ ਹਰਿਆਣਾ ਵਿੱਚ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜਾ ਇਹਨਾਂ ਦੀ ਜਿਹੜੀ ਪੁਸ਼ਕਸ਼ ਦੇ ਵਿੱਚ ਜਿਹੜਾ ਇਹ ਚੀਜ਼ ਆਈ ਹੈਗੀ ਆ ਕਿ ਇਹਨਾਂ ਵੱਲੋਂ ਨਸ਼ੇ ਦੀ ਲੋਰ ਜਾਂ ਨਸ਼ੇ ਦੀ ਪੂਰਤੀ ਕਰਨ ਲਈ ਇਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਵਕ ਵਕ ਹੋਰ ਵੀ ਮਾਰਦਾਤਾ ਕੀਤੀਆਂ। ਇਹਨਾਂ ਪਾਸ ਜਿਹੜਾ ਖਡਾਉਣਾ ਨਮਾ ਪਿਸਤੌਲ ਜਿਹਦੇ ਵਿੱਚੋਂ ਵਗੈਰਾ ਅੱਗ ਵਗੈਰਾ ਨਿਕਲਦੀ ਹੈਗੀ ਆ ਉਹ ਜਿਹੜੀ ਲੇਬਰ ਸ਼ਾਮ ਨੂੰ ਆਪਣੀ ਜਿਹੜੀ ਆ ਛੁੱਟੀ ਕਰਕੇ ਨਿਕਲਦੀ ਹੈ ਜਾਂ ਸਵੇਰ ਨੂੰ ਜਿਹੜੀ ਲੇਬਰ ਦਾ ਆਫ ਹੁੰਦਾ ਆ ਉਹਨਾਂ ਨੂੰ ਇਹੋ ਜਿਹੜੇ ਨਿਸ਼ਾਨਾ ਬਣਾਉਂਦੇ ਸਨ ਇਹਨਾਂ ਨੇ ਜਿਹੜਾ ਇੱਕ ਪਹਿਲੋਂ ਜਿਹੜਾ ਸਵਿੱਤਰੀ ਫੈਕਟਰੀ ਜਿਹੜੀ ਆ ਫੈਕਟਰੀ ਆ ਉੱਥੋਂ ਐਕਟਵਾਸ ਤੋਂ ਸਕੂਟਰ ਪਾਸੋਂ ਜਿਹੜਾ ਇਹਨਾਂ ਨੇ 13000 ਰੁਪਏ ਖੋਇਆ ਇਸੇ ਤਰ੍ਹਾਂ ਇਹਨਾਂ ਨੇ ਗਾਹਾਂ ਜਿਹੜਾ ਕਰਦੇ ਹੋਏ ਇਹਨਾਂ ਨੇ ਪੀਖੋਵਾਲ ਨਹਿਰ ਦੇ ਉੱਤੇ ਜਿਹੜਾ ਪ੍ਰਵਾਸੀ ਮਜ਼ਦੂਰ ਪਾਸੋਂ ਜਿਹੜਾ ਉਹਦੇ ਲੁੱਟ ਕੀਤੀ ਹੈਗੀ ਆ ਇਹਨਾਂ ਦੇ ਖਿਲਾਫ ਜਿਹੜਾ ਉਹਨਾਂ ਦੀ ਪੁਸ਼ਕਿਸ਼ ਕਰਕੇ ਆਈਡੈਂਟੀਫਿਕੇਸ਼ਨ ਕਰਾ ਕੇ ਉਹਨਾਂ ਨੂੰ ਮੁਲਾਜ਼ਮਾ ਨੂੰ ਕਰਦੇ ਇਹਨਾਂ ਦੇ ਤਹਿਤ ਇੱਕ ਵੱਖਰਾ ਮਕਦਮਾ ਨੰਬਰ 45 ਜਿਹੜਾ 25309 4BN ਅਸ ਤਹਿ ਦਰਜ ਕੀਤਾ ਗਿਆ ਤੇ ਇਹਨਾਂ ਪਾਸੋਂ ਅੱਜ ਵੀ ਜਿਹੜਾ ਇਹਨਾਂ ਦਾ ਪੁਲਿਸਰਮਾਨ ਲਿਆ ਆ ਜਿਹੜਾ ਸਾਦਿਕ ਉਰਫ ਮੁਹੰਮਦ ਇਹਦੇ ਪਾਸ ਪਹਿਲਾਂ ਵੀ 5 ਕੇਸ ਦਰਜ ਆ ਮੁਕੇਸ਼ ਕੁਮਾਰ ਜਿਹੜਾ ਇਹਦੇ ਖਿਲਾਫ ਵੀ ਜਿਹੜਾ ਪਹਿਲਾਂ ਚੋਰੀ ਦਾ ਦਰਜ ਹੈਗਾ ਇਹਨਾਂ ਦੀ ਪੁਸ਼ਗਿਸ਼ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਆ ਕਿ ਜਿਹੜਾ ਇਹਨਾਂ ਨਾਲ ਇੱਕ ਤੀਜਾ ਸਾਥੀ ਸੀ ਸਰਬਜੀਤ ਵਾਸੀ ਪਿੰਡ ਕਾਂਟੀਆਂ ਹਰਿਆਣਾ ਉਹਦੇ ਖਿਲਾਫ ਵੀ ਇੱਕ ਜਿਹੜਾ ਚੋਰੀ ਦਾ ਫਰਚਾ ਦਰਜ ਹੈਗਾ ਇਹ ਨਸ਼ਾ ਕਰਨ ਦੀ ਪੂਰਤੀ ਲਈ ਜਾਂ ਨਸ਼ੇ ਦੀ ਜਿਹੜੀ ਲੋਰ ਦੇ ਵਿੱਚ ਜਿਹੜੀਆਂ ਇਹ ਪ੍ਰਵਾਸੀ ਮਜ਼ਦੂਰਾਂ ਨੂੰ ਛਾਣਾ ਬਣਾਉਂਦੇ ਸੀ ਇਹ ਬੰਦੇ ਜਿਹੜੇ ਹੈਗੇ ਆ ਲਗਾਤਾਰ ਜਿਹੜਾ ਸਾਨੂੰ ਇਹਨਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਆ ਸੰਤ ਇਹਨਾਂ ਦੇ ਅਸੀਂ ਟਰੈਪ ਵਗੈਰਾ ਲਗਾਇਆ ਹੋਇਆ ਸੀਗਾ ਇਹਨਾਂ ਨੂੰ ਅਸੀਂ ਉਸ ਤਰੀਕ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਪਾਸੋਂ ਇੱਕ ਨਕਲੀ ਪਿਸਤੌਲ ਗੜਾਸੀ ਬਾਰਦਤ ਵਿੱਚ ਇੱਕ ਮੋਟਰਸਾਈਕਲ ਜੋ ਵਰਜੇ ਸਨ ਉਹ ਬਰਾਮਦ ਕੀਤਾ ਹੈਗਾ ਆ ਤੇ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਆ ਇਸੇ ਲੜੀ ਦੇ ਤਹਿਤ ਜਿਹੜਾ ਅੱਗੇ ਦੂਸਰੇ ਦੇ ਵਿੱਚ ਜਿਹੜਾ ਆ ਇਸੇ ਤਰ੍ਹਾਂ ਬੋਲੋਵਾਲ ਜਿਹੜਾ ਸਬ ਡਿਵੀਜ਼ਨ ਜਿਹੜੀ ਆ ਬੋਲੋਵਾਲ ਥਾਣੇ ਵੱਲੋਂ ਇੱਕ 17325 ਨੂੰ ਜਿਹੜਾ ਜਸ਼ਨਦੀਪ ਸਿੰਘ ਤਾਕੜ ਰਜਿੰਦਰ ਸਿੰਘ ਪਾਸੋਂ ਜਿਹੜਾ ਨਸ਼ੀਲਾ ਪਾਊਡਰ ਪੌਸ਼ਟ ਪਾਰਟੀ ਵੱਲੋਂ ਬਰਾਮਦ ਕੀਤਾ ਜਦੋਂ ਇਹਨਾਂ ਦੀ ਪੁਸ਼ਕਸ਼ ਜਿਹੜੀ ਕੀਤੀ ਹੈਗੀ ਆ ਤੇ ਇਹਨਾਂ ਨੂੰ ਵੀ ਕਾਫੀ ਜਿਹੜੀਆਂ ਬਾਰਦਾਤਾਂ ਉਹਦੇ ਵਿੱਚ ਏਰੀਆ ਦੇ ਵਿੱਚ ਕੀਤੀਆਂ ਜਿਨ੍ਹਾਂ ਖਿਲਾਫ ਵੀ ਇੱਕ ਵੱਖਰਾ ਮੁਕੱਦਮਾ ਦਰਜ ਕਰਕੇ 31 ਮਿਤੀ 17/3/25 22485 ਦੇ ਬਿੱਤ ਹੈ ਕਿ ਜਦੋਂ ਉਹਦੇ ਫਾਰਵਰਡ ਬੈਕਵਰਡ ਲਿੰਕ ਟੈਸਟ ਕੀਤੇ ਗਏ ਤੇ ਇਹਨਾਂ ਦਾ ਇੱਕ ਹੋਰ ਸਾਥੀ ਜਿਹੜਾ ਇਹਦੇ ਵਿੱਚ ਨਾਮ ਜੋ ਰਜਿੰਦਰ ਕੀਤਾ ਗਿਆ ਹੈਗਾ ਇਹਨਾਂ ਪਾਸੋਂ ਪੁਸ਼ਕਸ਼ ਦੇ ਉੱਤੇ ਤਿੰਨ ਜਿਹੜੇ ਹੈਗੇ ਆ ਪਿਸਟਲ ਬ੍ਰਾਂਡ ਕੀਤੇ ਜਿਹੜੇ 30 ਬੋਰ ਦੇ ਤੇ ਜਿਹੜੇ ਮੇਡ ਇਨ ਇਟਲੀ ਦੇ ਬਣੇ ਹੋਏ ਸੀ ਤੇ ਸਵੇਤ ਮੈਗਜ਼ੀਨ ਜਿਹੜਾ ਅਸੀਂ ਇਹਨਾਂ ਦਾ ਬ੍ਰਾਂਡ ਕੀਤਾ ਆ ਇਸੇ ਲੜੀ ਦੇ ਤਹਿਤ ਜਿਹੜਾ ਮਾਲਟੋਨ ਜਿਹੜਾ ਹਿਆਰਪੁਰ ਵਿਖੇ ਆ ਜਿਹੜਾ ਇੱਕ ਮੁਕੱਦਮਾ ਹੋਰ 260 ਨਸ਼ੀਲੇ ਗਰਮ ਤਾਰਮਜੀਦ ਖਿਲਾਫ ਜਿਹੜਾ ਦਰਜ ਦਿਲਸ਼ਰ ਕੀਤਾ ਗਿਆ ਹੈਗਾ ਇਹ ਲਗਾਤਾਰ ਜਿਹੜੀ ਸਾਡੀ ਮੁਹਿੰਮ ਆ ਨਸ਼ਿਆਂ ਦੇ ਖਿਲਾਫ ਜਿਹੜੀ ਲਗਾਤਾਰ ਜਾਰੀ ਰਹੂਗੀ ਨਸ਼ਿਆਂ ਵਾਲੇ ਵਿਅਕਤੀ ਹੀ ਮੁੜਕੀ ਲੁੱਟਾਂ ਖੋਹਾਂ ਨੂੰ ਜਿਹੜਾ ਇਲਜ਼ਾਮ ਜਿਹੜਾ ਦਿੰਦੇ ਹੈਗੇ ਆ ਇਸ ਲੜੀ ਤੈਂ ਜਿਹੜਾ ਸਬਡਿਵੀਜ਼ਨ ਦੇ ਵਿੱਚ ਅਸੀਂ ਜਿਹੜਾ ਕਾਫੀ ਜਿਹੜੇ ਬੰਦੇ ਹਰਿਆਣਾ ਬੋਲੋਵਾਲ ਮਲਟਾਉਨ ਸਬਡਿਵੀਜ਼ਨ ਤੇ ਪੂਰੇ ਹੁਸ਼ਿਆਰਪੁਰ ਦੇ ਡਿਸਟ੍ਰਿਕਟ ਵਿੱਚ ਫੜ ਕੇ ਐਨਡੀ ਦੇ ਬੰਦਿਆਂ ਦੇ ਵਿੱਚ ਅਸੀਂ ਜਿਹੜਾ ਲਗਾਤਾਰ ਉਹਨਾਂ ਦੀ ਪੁਸ਼ਕ ਕਰਕੇ ਇਹੀ ਬੰਦੇ ਬਾਰਦਾਤਾਂ ਦੇ ਵਿੱਚ ਜਿਹੜਾ ਸਾਰਾ ਦੂਜਿਆਂ ਲੁੱਟ ਖੋਹ ਦੀਆਂ ਵੀ ਕਰਦੇ ਹੈਗੇ ਆ ਹੁਣ ਤੱਕ ਤਕਰੀਬਨ ਅਸੀਂ ਤਕਰੀਬਨ 246 ਦੇ ਬੰਦੇ ਜਿਹੜੇ ਆ ਐਨਡੀ ਦੇ ਵਿੱਚ ਜਿਹੜੇ ਦਰਜ ਕਰ ਦਿੱਤੇ ਔਰ ਵੱਖਰੇ ਮੁਕਾਦਮੇ ਜਿਹੜੀ ਇਹਨਾਂ ਲੁੱਟਾਂ ਫੋਕ ਕੀਤੀ ਹੈ ਸਾਡੀਆਂ ਕਾਫੀ ਟਰੇਸ ਹੋ ਗਈਆਂ ਕਿੰਨੇ ਪਰਤੂ ਬੰਦੇ ਸਨ ਜਿਹੜੇ ਇਹਦੇ ਵਿੱਚ ਜਿਹੜੇ ਚਾਰਜ ਦੇ ਟੋਟਲ ਵਿਅਕਤੀ ਸੀਗੇ ਜੀ ਤੇ ਜਿਨ੍ਹਾਂ ਪਾਸੋਂ ਅਸੀਂ ਜਿਹੜੇ ਵੈਪਨ ਆ ਹਟਾਉਣਾ ਨਾਮਾ ਪਿਸਤੌਲ ਆ ਜਾਂ ਐਨਡੀ ਦਾ ਰਿਕਵਰੀ ਆ ਔਰ ਫਾਰਵਰਡ ਲਿੰਕ ਕਰਕੇ ਅਸੀਂ ਲਗਾਤਾਰ ਇਹਨਾਂ ਦੇ ਹੋਰ ਪਿੱਛੇ ਵੀ ਜਿਹੜੇ ਜਾ ਰਹੇ ਆ ਔਰ ਜਿਹੜੀ ਇਹਨਾਂ ਦੀ ਜਿਹੜੀ ਟ੍ਰੇਨ ਨੂੰ ਅਸੀਂ ਬਰਸਟ ਕਰ ਰਹੇ ਹਾਂ ਜੀ ਇਹਨਾਂ ਆਪਾਂ ਚ ਕਿਦਾਂ ਗੱਲਬਾਤ ਨੂੰ ਇੱਕ ਪਿਸਤੌਲ ਦਾ ਇੱਕ ਸ਼ਾਪਰ ਦਾ ਦੇਖਣੀ ਤਾਂ ਇਹ ਹੈ ਹਾਂਜੀ ਉਹ ਕਰਨਾ ਸ਼ੋਰਟ ਵਿੱਚ ਮਾਲੂ ਜੀ ਥੋੜਾ ਜਿਹਾ ਮਿੰਟ ਥੋੜਾ ਅੱਗੇ ਮਹਾਰਾਜ